Guru Ramdas ਰੱਖਣ।
ਬਾਰਿਸ਼ ਬਾਬਾ ਜੀ ਠੀਕ ਠਾਕ ਹੋ ਗਈ, ਬਾਬੇ ਦੀ ਮਿਹਰ, ਕਿਰਪਾ ਬਾਬਾ ਦੀ।
ਕਿਸ ਤਰ੍ਹਾਂ ਦਾ ਲੱਗਾ ਅੰਦਰ?
ਹਾਂਜੀ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਜੀ।
ਜੀ, ਬਰਸਾਤ
ਮੌਸਮ ਨੇ ਤੇ ਬਹੁਤ ਕਿਰਪਾ ਕੀਤੀ ਹੈ, ਸਤਿਗੁਰੂ ਨੇ ਬੜੀ ਕਿਰਪਾ ਕੀਤੀ ਹੈ ਮੌਸਮ ਨੂੰ ਇਸ ਤਰ੍ਹਾਂ ਇਹ ਰੂਪ ਦੇ ਕੇ ਅੰਮ੍ਰਿਤ ਰੂਪੀ ਵਰਖਾ ਕੀਤੀ ਹੈ ਜਿਹੜੀ ਸੰਗਤਾਂ ਦੇ ਉੱਤੇ, ਔਰ ਮੌਸਮ ਤੋਂ ਵੀ ਬਹੁਤ ਵੱਡੀ ਨਿਜਾਤ, ਜਿਹੜੀ ਗਰਮੀ ਤੋਂ ਨਿਜਾਤ ਮਿਲੀ ਹੈ, ਉਹ ਬਹੁਤ ਕਿਰਪਾ ਹੈਗੀ ਹੈ ਸਤਿਗੁਰੂ ਦੀ ਬਜ਼ੁਰਗਾਂ ਵਾਸਤੇ ਔਰ ਬੱਚਿਆਂ ਵਾਸਤੇ, ਜੋ ਬਹੁਤ ਛੋਟੇ ਛੋਟੇ ਬੱਚੇ ਸੀ ਜੋ ਪ- ਗਰਮੀ ਤੋਂ ਬਹੁਤ ਪਰੇਸ਼ਾਨ ਹੋ ਜਾਂਦੇ ਸੀ, ਤੇ ਉਸ ਤੋਂ ਬੜੀ ਵੱਡੀ ਨਿਜਾਤ ਮਿਲੀ ਹੈ। ਬੜਾ ਅੱਛਾ ਮੌਸਮ ਰਿਹਾ ਸਤਿਗੁਰੂ ਦੀ ਕਿਰਪਾ ਦੇ ਨਾਲ, ਔਰ ਅੰਮ੍ਰਿਤ ਰੂਪੀ ਵਰਖਾ ਉਹਨਾਂ ਨੇ ਆਪ ਹੀ ਕੀਤੀ ਹੈ ਸਤਿਗੁਰਾਂ ਨੇ ਜੀ।
ਕਿੰਨਾ ਕੁ ਅਲੌਕਿਕ ਨਜ਼ਾਰਾ ਸੀ?
ਸਰ, ਨਜ਼ਾਰਾ ਤੇ ਹੈ ਹੀ, ਉਤੋਂ ਬੱਦਲ ਵੀ ਆਪਣਾ ਇਧਰੋਂ ਕੀਰਤਨ ਦੀ ਲ- ਲੜੀ ਚੱਲ ਰਹੀ ਸੀ, ਝੜੀ ਚੱਲ ਰਹੀ ਹੈ, ਉਤੋਂ ਅ, ਸਤਿਗੁਰੂ ਨੇ, ਇੰਦਰ ਦੇਵਤਾ ਨੇ ਜਿਹੜਾ ਵਰਖਾ ਜਿਹੜੀ ਕੀਤੀ ਆ, ਉਹ ਵੀ ਲੜੀ ਬਹੁਤ ਵਧੀਆ ਰਿਹਾ। ਨਜ਼ਾਰਾ ਤੇ ਅਦਭੁਤ ਹੈਗਾ, ਇਹਦਾ ਤਾਂ ਕੋਈ ਦੇਣ ਹੈ ਹੀ ਨਹੀਂ, ਇਸ ਇਹੋ ਜਿਹੇ ਮੌਸਮ ਦੀ ਤਾਂ ਦੇਣ ਹੈ ਹੀ ਨਹੀਂ ਹੈ ਕਦੀ ਵੀ।
ਮੈਂ ਸਮਝਦਾ ਕਿ ਭਾਵੇਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਗਰਮੀ ਪਈ ਸੀ, ਫਿਰ ਵੀ ਸੰਗਤਾਂ ਆਪਣੇ ਪਰਿਵਾਰਾਂ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰੋਜ਼ਾਨਾ ਦੇਸ਼ ਵਿਦੇਸ਼ ਤੋਂ ਨਤਮਸਤਕ ਹੋਣ ਵਾਸਤੇ ਵੱਡੀ ਤਾਦਾਦ ਵਿੱਚ ਪਹੁੰਚ ਰਹੀਆਂ ਸਨ। ਪਰ ਅੱਜ ਬਰਸਾਤ ਦਾ ਮੌਸਮ ਹੈ, ਪਹਿਲਾ ਬਰਸਾਤ ਦਾ ਦਿਨ ਹੈ ਤੇ ਕਾਫੀ ਤੇਜ਼ ਬਰਸਾਤ ਹੋ ਰਹੀ ਹੈ ਤੇ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਸੰਗਤਾਂ ਭਾਵੇਂ ਹਨੇਰੀ ਹੋਵੇ, ਭਾਵੇਂ ਝੱਖੜ ਹੋਵੇ ਤੇ ਭਾਵੇਂ ਤੂਫਾਨ ਆਉਣ, ਉਹ ਆਪਣੇ ਗੁਰੂ ਨੂੰ ਦਰਸ਼ਨ ਕਰਨ ਵਾਸਤੇ, ਗੁਰੂ ਨੂੰ ਨਤਮਸਤਕ ਹੋਣ ਵਾਸਤੇ ਪਰਿਵਾਰਾਂ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੀਆਂ ਨੇ, ਕਿਉਂਕਿ ਗਰਮੀ ਤੋਂ ਅੱਜ ਰਾਹਤ ਮਿਲੀ ਹੈ ਸੰਗਤਾਂ ਨੂੰ। ਸੰਗਤਾਂ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਗੁਰੂ ਘਰ ਵਿਖੇ ਨਤਮਸਤਕ ਹੋਣ ਆ ਰਹੀਆਂ ਹਨ। ਮੈਂ ਸਮਝਦਾ ਕਿ ਜਿੱਥੇ ਸੰਗਤਾਂ ਆਪਣੇ ਵਹੀਕਲਾਂ ਰਾਹੀਂ ਵੱਡੀ ਤਾਦਾਦ ਵਿੱਚ ਆ ਰਹੀਆਂ ਹਨ, ਉੱਥੇ ਇਸ ਭਾਰੀ ਬਰਸਾਤ ਤੋਂ ਸੰਗਤਾਂ ਨੂੰ ਰਾਹਤ ਦਿਵਾਉਣ ਵਾਸਤੇ Sri Darbar Sahib ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਸੰਗਤਾਂ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਸੰਗਤਾਂ ਜੋੜੇ ਘਰ ਵਿਖੇ ਪਹੁੰਚਦੀਆਂ ਹਨ ਤਾਂ ਸੰਗਤਾਂ ਉੱਥੇ ਆਪਣੇ ਜੋੜੇ ਲਾਹ ਕੇ ਜਦੋਂ ਆਪਣੇ ਚਰਨ ਧੋ ਕੇ Sri Darbar Sahib ਵਿਖੇ ਅੰਦਰ ਜਾਣਾ ਚਾਹੁੰਦੀਆਂ, ਤਾਂ ਉੱਥੇ ਵੀ Sri Darbar Sahib ਵੱਲੋਂ ਪਲਾਜ਼ਾ ਤੋਂ ਲੈ ਕੇ ਪੂਰੀ ਪਰਿਕਰਮਾ ਦੇ ਵਿੱਚ ਮੈਟਾਂ ਦੀ ਵਿਛਾਈ ਕੀਤੀ ਗਈ ਹੈ ਤਾਂ ਕਿ ਕਿਸੇ ਨੂੰ ਵੀ ਕੋਈ ਪ੍ਰਕਾਰ ਦੀ ਮੁਸ਼ਕਲ ਨਾ ਆਵੇ। ਇਸ ਤੋਂ ਇਲਾਵਾ ਬਾਹਰ ਤੁਸੀਂ ਵੇਖ ਸਕਦੇ ਹੋ, ਟੈਂਟ ਸ਼ਮਿਆਨੇ ਦਾ ਪ੍ਰਬੰਧ ਕੀਤਾ ਗਿਆ ਹੈ। ਸੰਗਤਾਂ ਇਸ ਸ਼ਮਿਆਨੇ ਦੇ ਥੱਲੇ ਚੱਲ ਕੇ ਆ ਰਹੀਆਂ ਹਨ ਤੇ ਇਸ ਸ਼ਮਿਆਨੇ ਰਾਹੀਂ ਉਹ ਉਹਨਾਂ ਨੂੰ ਪਿ- ਅ, ਗਿੱਲਾ ਨਾ ਹੋ ਸਕਣ ਤੇ ਉਹ ਆਪਣੇ ਗੁਰੂ ਘਰ ਵਿਖੇ ਪਹੁੰਚ ਸਕਦੀਆਂ ਹਨ। ਇਸ ਤੋਂ ਇਲਾਵਾ Sri Darbar Sahib ਵੱਲੋਂ ਵਿਸ਼ੇਸ਼ ਤੌਰ ਤੇ ਗਠੜੀ ਦਾ ਗਠੜੀ ਘਰ ਦਾ ਵੀ ਪ੍ਰਬੰਧ ਕੀਤਾ ਗਿਆ, ਤਾਂ ਕਿ ਜੋ ਉਹ ਆਪਣੇ ਕੱਪੜੇ ਬੈਗ ਲੈ ਕੇ ਆ ਰਹੇ ਹਨ, ਉਹ ਗਿੱਲੇ ਨਾ ਹੋ ਸਕਣ। ਉਹਨਾਂ ਦੀ ਸਾਂਭ ਸੰਭਾਲ ਲਈ ਵੀ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤੇ ਗਏ ਹਨ।